ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਨੀ, ਕਿਉਂਕਿ ਜਿਵੇਂ ਜਿਵੇਂ ਸਵਾਲ ਆਉਂਦੇ ਆ ਨਾ ਥੱਲੇ ਕਮੈਂਟਾਂ ਦੇ ਵਿੱਚ, ਕਮੈਂਟ ਕਾਫੀ ਜ਼ਿਆਦਾ ਹੋ ਜਾਂਦੇ। ਕਈ ਵਾਰ ਇੱਕੋ ਸਵਾਲ ਵਾਰ-ਵਾਰ ਰਿਪੀਟ ਹੁੰਦਾ, 5 ਕਿਸਾਨ 10 ਕਿਸਾਨ ਉਹੀ ਸਵਾਲ ਕਰਦੇ ਆ, ਤਾਂ ਉੱਥੇ ਵਾਰ-ਵਾਰ ਕਿਸਾਨਾਂ ਦਾ ਇਹ ਐਕਸਪੈਕਟੇਸ਼ਨ ਹੁੰਦੀ ਆ, ਉਹ ਇਹ ਮਤਲਬ ਐਕਸਪੈਕਟ ਕਰਦੇ ਆ ਕਿ ਹਰ ਇੱਕ ਸਵਾਲ ਦਾ ਥੱਲੇ ਸਾਡੇ ਜਵਾਬ ਦਿੱਤਾ ਜਾਵੇ। ਇੱਕ ਬੰਦੇ ਨੂੰ 50 ਬੰਦਿਆਂ ਦਾ ਜਵਾਬ ਦੇਣਾ, ਲਿਖਣਾ ਉਹ ਔਖਾ ਹੋ ਜਾਂਦਾ, ਕਿਉਂਕਿ ਹਰ ਸਵਾਲ ਤਾਂ ਤੁਸੀਂ ਇੱਕ ਮਿੰਟ ਦੇ ਵਿੱਚ ਪੁੱਛ ਲਿਆ ਅਤੇ ਜੇ ਉਹੀ 20-25 ਸਵਾਲ ਆ ਗਏ ਤਾਂ ਉਹ 'ਤੇ ਟਾਈਮ ਕਾਫੀ ਲੱਗਦਾ। ਤਾਂ ਉਹ ਸੋ ਜਿਹੜਾ ਹੈਗਾ ਜਿਹੜੇ ਜ਼ਿਆਦਾ ਸਵਾਲ ਹੁੰਦੇ ਉਹੀ ਮੈਂ ਅਗਲੀ ਵੀਡੀਓ 'ਚ ਕਵਰ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਜਿਹੜਾ ਆਪਾਂ ਮੇਨ ਟੋਪਿਕ ਲਿਆ ਹੁੰਦਾ, ਨਾਲ ਤੁਹਾਡੇ ਕੁਝ ਕੁ ਸਵਾਲ ਲੈ ਲਈਦੇ ਆ। ਤਾਂ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ NPK best ਕਿਹੜਾ। ਕੋਈ ਕਿਸਾਨ ਵੀਰਾਂ ਨੂੰ ਐਂ ਹੁੰਦਾ ਕਿ ਅਸੀਂ NPK ਨਾ ਵੀ ਕਰੀਏ, ਮੌਸਮ 'ਤੇ ਨਿਰਭਰ ਕਰਦਾ ਝਾੜ, ਫਸਲ ਦਾ ਝਾੜ, ਤਾਂ NPK ਨਾਲ ਫਰਕ ਨਹੀਂ ਪਊਗਾ, ਬੋਰੋਨ ਨਾਲ ਫਰਕ ਨਹੀਂ ਪਊਗਾ ਜਾਂ ਉੱਲੀ ਨਾਸ਼ਕ ਨਾਲ ਫਰਕ ਨਹੀਂ ਪਊਗਾ, ਤਾਂ ਉਹ ਨਾ ਕਰੋ ਤੁਸੀਂ ਜਿਹੜੇ ਕਿਸਾਨ ਵੀਰਾਂ ਨੂੰ ਇਸ ਤਰ੍ਹਾਂ ਲੱਗਦਾ, ਕਿਉਂਕਿ ਆਪਾਂ ਫਸਲ ਆਪਣੇ ਹਿਸਾਬ ਨਾਲ ਕਰਨੀ ਆ। ਜੇ ਤੁਸੀਂ ਨਹੀਂ ਕਰਨਾ ਚਾਹੁੰਦੇ ਤਾਂ ਬਹੁਤ ਵਧੀਆ ਗੱਲ ਆ, ਖਰਚਾ ਤੁਹਾਡਾ ਹੋਰ ਵੀ ਬਚ ਜਾਊਗਾ। ਪਰ ਜਿਹੜੇ ਕਿਸਾਨ ਵੀਰ ਚਾਹੁੰਦੇ ਕਿ ਸਾਡੀ ਫਸਲ ਦੀ ਕੁਆਲਿਟੀ ਚੰਗੀ ਹੋਵੇ, ਝਾੜ ਦਾ ਫਰਕ ਪਵੇ, ਫੋਕ ਨਾ ਬਣੇ, ਪਲੱਸ ਖਾਸ ਤੌਰ 'ਤੇ ਜੇ ਆਪਾਂ ਕਹਿ ਦਈਏ ਕਿ ਭਾਰੇ ਦਾਣੇ, ਝਾੜ 'ਚ ਇਜ਼ਾਫਾ ਹੋਣਾ ਲਾਜ਼ਮੀ ਹੈ, ਕਿਉਂਕਿ ਕਈ ਥਾਵਾਂ 'ਤੇ ਉੱਤੇ ਜ਼ਮੀਨਾਂ ਦਾ ਫਰਕ ਹੈ, ਖੁਰਾਕ ਦਾ ਫਰਕ ਪੈ ਜਾਂਦਾ। ਪਰ ਜਦੋਂ ਤੁਸੀਂ ਮਿਹਨਤ ਕਰਦੇ, ਮਿਹਨਤ ਦਾ ਫਲ ਤਾਂ ਲਾਜ਼ਮੀ ਮਿਲਣਾ ਹੀ ਮਿਲਣਾ ਹੁੰਦਾ। ਇਹ ਤਾਂ ਗਰੰਟੀ ਵਾਲੀ ਕੋਈ ਗੱਲ ਹੈ ਕਿ ਜਿੱਥੇ ਤੁਸੀਂ ਮਿਹਨਤ ਕਰੋਗੇ ਉੱਥੇ ਬਿਨਾਂ ਮਿਹਨਤ ਨਾਲੋਂ ਤਾਂ ਫਰਕ ਪੈਂਦਾ ਹੀ ਪੈਂਦਾ ਹੁੰਦਾ। ਇਹ ਚੀਜ਼ ਕਿਸਾਨ ਵੀਰ ਥੱਲੇ ਕਮੈਂਟ ਕਰਕੇ ਵੀ ਜ਼ਰੂਰ ਦੱਸ ਦੇਣ, ਜਿਹੜੇ ਪਿਛਲੇ ਸਾਲਾਂ ਤੋਂ ਲੰਬੇ ਟਾਈਮ ਤੋਂ ਜਿਹੜੀ NPK ਖਾਸ ਤੌਰ 'ਤੇ 13-0-45 ਜਿਹੜੀ ਕਿ ਸਿਫਾਰਸ਼ ਆ PAU Ludhiana ਵੱਲੋਂ ਵੀ, ਆਪਾਂ ਵੀ ਕਈ ਸਾਲਾਂ ਤੋਂ ਤੁਹਾਨੂੰ ਕਰਵਾ ਰਹੇ ਹਾਂ। ਕੁਝ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਅਸੀਂ ਹੋਰ NPK ਜਿਵੇਂ ਖਾਸ ਤੌਰ 'ਤੇ 19-19-19 ਜਾਂ 0-52-34 ਜਾਂ ਕੋਈ 12-61 ਬਾਰੇ ਗੱਲ ਕਰਦੇ ਹੁੰਦੇ ਆ, ਤਾਂ ਬੇਨਤੀ ਤੁਹਾਨੂੰ ਕਰਦੇ ਹਾਂ ਕਿ ਸਿਰਫ ਅਤੇ ਸਿਰਫ 13-0-45 ਹੀ ਰਿਕਮੈਂਡਡ ਆ ਅਤੇ ਇਹੀ ਮੈਂ ਤੁਹਾਨੂੰ ਸਿਫਾਰਸ਼ ਕਰਦਾ, ਹੋਰ ਕਿਸੇ NPK 'ਤੇ ਤੁਹਾਨੂੰ ਮੈਂ ਸਿਫਾਰਸ਼ ਨਹੀਂ ਕਰਦਾ। ਗੋਭ ਸਮੇਂ ਝੋਨੇ ਦੀ ਫਸਲ ਦੇ ਵਿੱਚ ਤੁਸੀਂ ਕਰਨਾ, ਜਿਹਦੇ ਨਾਲ ਫੋਕ ਘੱਟ ਬਣੂਗੀ, ਚਮਕਦਾਰ ਕੁਆਲਿਟੀ ਵਾਲੇ ਭਾਰੇ ਦਾਣੇ ਬਣਨਗੇ। ਪਲੱਸ ਜਿਹੜਾ ਬੋਰਨ ਹੁੰਦਾ ਉਹ ਵੀ ਤੁਹਾਡਾ ਆਪਸ਼ਨਲ ਹੈ, ਤੁਸੀਂ ਪਾਉਣਾ ਨਹੀਂ ਪਾਉਣਾ, ਪਰ 60-70 ਗ੍ਰਾਮ ਤਾਈਂ ਵੱਧ ਤੋਂ ਵੱਧ 20% ਵਾਲਾ ਬੋਰਨ ਪਾਊਡਰ ਫੋਰਮ ਦੇ ਵਿੱਚ ਜਿਹੜਾ ਆਉਂਦਾ, ਉਹ ਇੱਕ ਡਰਾਈਵਿੰਗ ਫੋਰਸ ਦੇ ਤੌਰ 'ਤੇ ਕੰਮ ਕਰਦਾ, ਜਿਹੜਾ 13-0-45 ਦੇ ਨਾਲ ਮਿਲ ਕੇ ਪੋਲਨ ਗ੍ਰੇਨ ਨੂੰ ਸਟਰੈਂਥ ਦੇਣੀ, ਪਰ ਪਰਾਗਣ ਨੂੰ ਪੋਲੀਨੇਸ਼ਨ ਪ੍ਰੋਪਰ ਹੁੰਦੀ ਹੈ ਅਤੇ ਦਾਣਾ ਪ੍ਰੋਪਰ ਜਿਹੜਾ ਹੈਗਾ ਡਿਵੈਲਪ ਹੁੰਦਾ, ਦਾਣੇ ਪੂਰੀ ਮੁੰਜਰ ਦੇ ਵਿੱਚ ਭਰਦੇ ਆ।
ਆਮ ਤੌਰ 'ਤੇ ਪਿਛਲੇ ਸਾਲਾਂ 'ਚ ਵੀ ਦੇਖਣ ਜਾਏ ਕਿ ਉੱਪਰੋਂ ਮੁੰਜਰ ਦਾ ਮੂੰਹ ਖੁੱਲ੍ਹਾ ਰਹਿ ਗਿਆ, ਕੁਛ ਦਾਣੇ ਖਾਲੀ ਰਹਿ ਗਏ। ਕੋਈ ਕਿਸਾਨ ਵੀਰ ਇਸ ਤਰ੍ਹਾਂ ਲਾ ਲੈਂਦੇ ਕਿ ਖਾਲੀ ਰਹਿ ਗਏ, ਤਾਂ ਕਿਉਂਕਿ ਮੌਸਮ ਦਾ ਇਫੈਕਟ ਤਾਂ ਪੈਂਦਾ ਪੈਂਦਾ, ਪਰ ਜਿੱਥੇ ਤੁਸੀਂ ਇਹ ਤੱਤ ਦਿੱਤੇ ਆ, ਪੂਰੇ ਖੁਰਾਕੀ ਤੱਤ ਦਿੱਤੇ ਆ, ਉੱਥੇ ਨਾ ਜਿੱਥੇ ਨਹੀਂ ਦਿੱਤੇ ਉਹਦੇ ਨਾਲੋਂ ਤਾਂ ਫਰਕ ਲਾਜ਼ਮੀ ਰਹੂਗਾ, ਚਾਹੇ ਮੌਸਮ ਇੱਕੋ ਜਿਹਾ ਹੀ ਹੋਵੇ। ਦੇਖੋ, ਖੁਰਾਕ ਦਾ ਫਰਕ ਪੈਂਦਾ ਹੀ ਹੈ, ਚਾਹੇ ਆਪਾਂ, ਚਾਹੇ ਫਸਲ ਹੈ, ਚਾਹੇ ਕੋਈ ਜਾਨਵਰ ਹੈ, ਖੁਰਾਕ ਦਾ ਤਾਂ ਫਰਕ ਪੈਣਾ ਹੀ ਪੈਣਾ। ਮੌਸਮ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਹੁੰਦਾ। ਸੋ ਉਹੀ ਹੁੰਦਾ ਕਿ ਕਿਸੇ ਦਾ ਝੋਨਾ ਬਹੁਤ ਵਧੀਆ ਝੜ ਜਾਂਦਾ, ਕਿਸੇ ਦਾ ਜਮਾਂ ਡਾਊਨ ਹੋ ਜਾਂਦਾ, ਉਹ ਫਰਕ ਤਾਂ ਉੱਥੇ ਹੀ ਪੈਂਦਾ, ਮੌਸਮ ਸਾਰਿਆਂ ਲਈ ਇੱਕੋ ਜਿਹਾ ਹੀ ਹੁੰਦਾ। ਸੋ 13-0-45 1.5% 3 ਕਿੱਲੋ ਪੋਟਾਸ਼ੀਅਮ ਨਾਈਟ੍ਰੇਟ ਜਿਹੜੀ 13-0-45 ਆ, 200 ਲੀਟਰ ਪਾਣੀ ਦੇ ਵਿੱਚ ਤੁਸੀਂ ਜਦੋਂ ਫਸਲ ਗੋਭ 'ਚ ਆ, ਖਾਸ ਤੌਰ 'ਤੇ PR 126 45 48 ਦਿਨ ਦੇ ਕਰੀਬ ਉਹਨੂੰ ਫਰੋਲ ਕੇ ਜਿਹੜੀ ਹੈਗੀ ਮੁੱਢਾਂ ਦੇ ਵਿੱਚ ਦੇਖੋ, ਤਣਾ ਉਹਦਾ ਪਾੜ ਕੇ ਦੇਖੋ, ਜਦੋਂ ਛੋਟੀ ਛੋਟੀ ਜਿਹੜੀ ਮੁੰਜਰ ਉਹਦੇ ਵਿੱਚ ਬਣ ਰਹੀ ਹੁੰਦੀ ਹੈ 45 48 ਦਿਨ 'ਤੇ ਤੁਸੀਂ ਕੋਸ਼ਿਸ਼ ਕਰੋ, ਕਿਉਂਕਿ 55 ਕੁ ਦਿਨ 'ਤੇ ਜਾ ਕੇ ਨਿਸਾਰਾ ਇਹ ਲੈ ਜਾਂਦਾ, 55 ਦਿਨ 'ਤੇ, 60 ਦਿਨ 'ਤੇ, 26 ਹੈ ਜਿਹੜਾ PR 126, ਤਾਂ 45 48 ਦਿਨ 'ਤੇ ਜਿਹੜੀ ਮੁੰਜਰ ਉਹ 'ਚ ਪੂਰੀ ਬਣ ਰਹੀ ਹੁੰਦੀ ਹੈ। ਅਤੇ ਜਿਵੇਂ PR 131 ਆ, ਉਹਦੇ ਵਿੱਚ ਤੁਸੀਂ 60 65 ਦਿਨ 'ਤੇ ਚੈੱਕ ਕਰੋ, ਉਦੋਂ ਜਿਹੜਾ ਤਕਰੀਬਨ ਉਹ ਗੋਭ ਦੇ ਵਿੱਚ ਹੋਊਗਾ। ਤਾਂ ਬਾਕੀ ਜਿਹੜੀਆਂ ਕਿਸਮਾਂ ਨੇ ਜਿਹੜੀਆਂ ਕੋਈ ਇੱਦੋਂ 10-20 ਦਿਨ ਵੱਧ ਲੈਂਦੀਆਂ, ਉਹ 'ਚ ਤੁਸੀਂ 75 80 ਦਿਨ 'ਤੇ ਜਾ ਕੇ, 70 ਦਿਨ 'ਤੇ, 75 80 ਦਿਨ 'ਤੇ ਚੈੱਕ ਕਰ ਸਕਦੇ ਹੋ। ਸਿੱਧੀ ਬਿਜਾਈ ਦੇ ਵਿੱਚ ਤੁਸੀਂ 30 ਦਿਨ ਪਲੱਸ ਕਰ ਲਓ, ਜਿਹੜੇ ਮੈਂ ਤੁਹਾਨੂੰ ਦਿਨ ਦੱਸੇ ਉਹ 'ਚ 30 ਦਿਨ ਪਲੱਸ ਕਰ ਲਓ, ਜਿਹੜੇ ਪਨੀਰੀ ਵਾਲੇ 25 28 30 ਦਿਨ, ਤਾਂ ਉਸ ਟਾਈਮ ਦੇ ਉੱਤੇ ਫਸਲ ਗੋਭ 'ਚ ਆ ਤਾਂ ਉਸ ਟਾਈਮ ਤੁਸੀਂ ਸਪਰੇਅ ਕਰੋ। ਜ਼ਰੂਰਤ ਅਨੁਸਾਰ ਜਿਹੜਾ ਹੈਗਾ ਇੱਕ ਸਪਰੇਅ ਤੁਸੀਂ ਉੱਲੀ ਨਾਸ਼ਕ ਦੀ ਦੇਣੀ ਹੈ। ਜੇ ਵੱਖ-ਵੱਖ ਕਰੋਗੇ ਤਾਂ ਬਹੁਤ ਵਧੀਆ ਨਤੀਜੇ ਮਿਲਣਗੇ, ਪਰ ਕਈ ਕਿਸਾਨ ਵੀਰ ਜਿਹੜੇ ਹੈਗੇ ਆ ਉਹਨਾਂ ਨੂੰ ਐਂ ਹੁੰਦਾ ਕਿ ਅਸੀਂ ਵੱਖ-ਵੱਖ ਘੋਲ ਬਣਾ ਕੇ ਪੰਪ 'ਚ ਇੱਕ ਟਾਈਮ 'ਤੇ ਪਾ ਕੇ ਸਪਰੇਅ ਕਰ ਦਈਏ, ਤਾਂ ਤੁਸੀਂ ਜਾਂ ਟੈਸਟ ਕਰ ਲਓ, ਪਰ ਇਹ ਕੰਪੈਟੀਬਲ ਹੈਗਾ NPK 13-0-45 plus ਉੱਲੀ ਨਾਸ਼ਕ ਤੁਸੀਂ ਵੱਖਰਾ ਜਿਹੜਾ ਹੈਗਾ ਘੋਲ ਕੇ, ਜਿਹੜੀ 13-0-45 ਪਹਿਲਾਂ ਘੋਲ ਲਓ ਅਤੇ ਮੁੜ ਕੇ ਡਰੰਮੀ ਦੇ ਵਿੱਚ ਪਾ ਕੇ ਤੁਸੀਂ ਨਾਲ ਉੱਲੀ ਨਾਸ਼ਕ ਕਰ ਸਕਦੇ। ਪਰ ਜੇ ਵੱਖ-ਵੱਖ ਕਰੋਗੇ ਤਾਂ ਉਹਦੇ ਨਾਲ ਦੇ ਨਤੀਜੇ ਤੁਹਾਨੂੰ ਮਿਲਾ ਕੇ ਜੇ ਕਰੋਗੇ ਤਾਂ ਉਹ ਮਿਲਣ ਦੇ ਚਾਂਸ ਘੱਟ ਹੁੰਦੇ ਆ, ਕਿਉਂਕਿ ਵੱਖ-ਵੱਖ ਸਪਰੇਅ ਦੇ ਰਿਜ਼ਲਟ ਬਹੁਤ ਸੋਹਣੇ ਮਿਲਦੇ ਹੁੰਦੇ ਆ। ਅਤੇ ਇਹ ਤੋਂ ਇਲਾਵਾ ਹੋਰ ਕੋਈ NPK ਮੈਂ ਤੁਹਾਨੂੰ ਸਿਫਾਰਸ਼ ਨਹੀਂ ਕਰੂੰਗਾ, ਨਾ 19-19, ਨਾ 52-34, ਨਾ 12-61, ਨਾ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਤੱਤ ਹੈ। ਖਾਸ ਤੌਰ 'ਤੇ ਕਈ ਕਿਸਾਨ ਵੀਰ ਪੁੱਛਦੇ ਕਿ ਹੁਣ ਜਿੰਕ ਕਿੰਨਾ ਪਾਈਏ। ਜਿੰਕ ਦਾ ਹੁਣ ਕੋਈ ਟਾਈਮ ਨਹੀਂ, ਨਾ ਕੋਈ ਫਾਇਦਾ। ਜਿੰਕ ਕਰਨ ਦਾ ਟਾਈਮ ਹੁੰਦਾ ਜਦੋਂ ਫਸਲ ਫੋਟ ਲੈ ਰਹੀ ਹੁੰਦੀ ਹੈ, ਫਟਾਰਾ ਕਰ ਰਹੀ ਹੁੰਦੀ ਹੈ, ਜਿੰਕ ਉਦੋਂ ਕਰਨਾ ਹੁੰਦਾ। ਜਿੰਕ, ਲੋਹਾ ਤੱਤ, ਜਿਹੜੇ ਖੁਰਾਕੀ ਤੱਤ ਹੁੰਦੇ ਖਾਸ ਤੌਰ 'ਤੇ ਸਪਰੇਅ ਦੇ ਵਿੱਚ ਜਿਹੜੇ ਆਪਾਂ ਦੇਣੇ, ਜਾਂ ਪੋਟਾਸ਼ ਦੇਣੀ ਆ ਉਹ ਲਵਾਈ ਟਾਈਮ, ਜਾਂ ਫਾਸਫੋਰਸ ਹੈ, ਜਾਂ 15-20 ਦਿਨ ਦੇ ਅੰਦਰ ਅੰਦਰ ਆਪਾਂ ਪਾਉਣੀ ਹੁੰਦੀ ਹੈ, ਤਾਂ ਉਹ ਹੈਗਾ ਟਾਈਮਲੀ ਜੇ ਆਪਾਂ ਸਪਰੇਅ ਦਿੱਤੀ ਹੋਊਗੀ। ਹੁਣ ਆਪਾਂ ਸਾਰਾ ਫਸਲ ਫੋੜ ਕਰ ਚੁੱਕੀ ਹੈ, ਕੋਈ ਉਹਨੂੰ ਜੇ ਘਾਟ ਰਹੀ ਹੈ ਜਿੰਕ ਦੀ ਤਾਂ ਹੁਣ ਜਿੰਕ ਪਾ ਕੇ ਆਪਾਂ ਉਹ 'ਚ ਕੀ ਫਾਇਦਾ ਲੈਣਾ। ਤਾਂ ਹੁਣ ਜਿਹੜਾ ਟਾਈਮ ਆ ਉਹ NPK 13-0-45 optional ਤੁਹਾਡੇ ਵਾਸਤੇ, ਜੇ ਪਾਉਣਾ ਚਾਹੁੰਦੇ ਨਾਲ ਬੋਰੋਨ 50 ਗ੍ਰਾਮ, 60 ਗ੍ਰਾਮ, 70 ਗ੍ਰਾਮ, ਖਰਚਾ ਕੋਈ ਬਹੁਤਾ ਹੈ ਨਹੀਂ। ਅਤੇ ਵੱਖਰੀ ਸਪਰੇਅ ਇੱਕ ਜਿਵੇਂ PR 126 ਖਾਸ ਤੌਰ 'ਤੇ ਗਟੋਲੀ ਰੋਗ ਤੋਂ ਤੁਸੀਂ ਕੋਪਰ ਆਕਸੀਕਲੋਰਾਈਡ ਜਾਂ ਕੋਪਰ ਹਾਈਡਰੋਕਸਾਈਡ ਜਾਂ ਗਲੀਲੀਓ ਵੇ ਜਿਹੜੀ ਤੁਸੀਂ ਸਪਰੇਅ ਕਰਨੀ ਆ ਉਹ, ਪਰ ਇਹ ਮਿਕਸ ਨਹੀਂ ਕਰਨੀ ਹੈਗੀ, ਉਹ ਵੱਖਰੀ ਕਰਨੀ ਆ। ਖਾਸ ਤੌਰ 'ਤੇ ਕੋਸਾਈਡ ਜਾਂ ਬਲਾਈਟੋਕਸ, ਉਹਨੂੰ ਮਿਕਸ ਕਰਕੇ ਨਹੀਂ ਆਪਾਂ ਕਰਨਾ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।